ਔਰ ਉਹਦੇ ਬਾਰੇ ਬੜੇ ਵਿਚਾਰ ਚਚਾ ਹਰ ਇੱਕ ਕਾਨੂੰਨ ਹੈ ਜਿਹੜਾ ਉਹ ਪਾਸ ਕੀਤਾ ਗਿਆ ਆ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆ ਆਮ ਯੂਜ਼ਰ ਹੋਣਗੇ ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ ਇਸ ਤੋਂ ਵਧੀਆ ਪਾਲਿਸੀ ਅਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ ਧੱਕੇ ਨਾਲ ਐਕ acquisition ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ ਮੈਂ ਬੜਾ ਸਪਸ਼ਟ ਕਰ ਦੇਣਾ ਚਾਹਣਾ ਕਿ ਇੱਕ ਗਾਜ਼ਵੀ ਕਿਤੇ ਐਕ acquisition ਹੈ ਜਿਹੜੀ ਉਹ ੱੱਕੇ ਨਾਲ ਦਾ ਦੂਰ ਦੀ ਗੱਲ ਹੈ ਐਕਵਾਇਰ ਨਹੀਂ ਕੀਤੀ ਜਾਏਗੀ। ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ ਜ਼ਮੀਨ ਮਾਲਕਾਂ ਨੇ ਆਪ ਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦੋ ਚਾਹੇ ਕਿਸੇ ਬਿਲਡਰ ਨੂੰ ਦੇ ਦੋ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ ਔਰ ਸਿਰਫ ਨੋਟੀਫਾਈ ਕਰਨਾ ਹੈ ਸਰਕਾਰ ਨੇ ਐਕਵੀਜ਼ੀਸ਼ਨ ਹੈ ਜਿਹੜੀ ਐਕਵਾਇਰ ਕਰਨ ਦੀ ਗੱਲ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁਮਰਾਹ ਕਰਨ ਵਾਲੀ ਗੱਲ ਔਰ ਉਸ ਤੋਂ ਇਲਾਵਾ ਕੁਝ ਨਹੀਂ 27 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵੱਡੇ 27 ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫੋਸ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਆ ਇਹ ਹੁੰਦਾ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਲੋਨੀਆਂਜ਼ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ ਉਹਨਾਂ ਨੂੰ ਬढ़ावा ਦੇਣ ਦੇ ਲਈ ਐਹ ਜੀਆਂ ਪਾਲਿਸੀਆਂ ਲਾ ਦਿੱਤੀ ਜਾਂਦੀ ਸੀ ਕਿ ਜਦੋਂ ਨੋਟੀਫਿਕੇਸ਼ਨ ਹੋ ਗਈ ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਜਿਹੜੀ ਨਾ ਕੋਈ ਵੇਚ ਸਕੂਗਾ ਨਾ ਕੋਈ ਖਰੀਦ ਸਕੂਗਾ ਐਹ ਜੀਆਂ ਕੰਡੀਸ਼ਨਾਂ ਲਾ ਦਿੱਤੀਆਂ ਜਾਂਦੀਆਂ ਸੀਗੀਆਂ ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਾਂ ਹਟਾ ਦਿੱਤੀਆਂ ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪ ਦੇ ਕੋਲੇ ਰੱਖੇ ਚਾਹੇ ਸਰਕਾਰ ਨੂੰ ਵੇਚੇ ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ ਚਾਹੇ ਆਪ ਡਿਵੈਲਪ ਕਰੇ ਇਹ ਖੁੱਲੀ ਛੋਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ ਔਰ ਇਸ ਪਾਲਿਸੀ ਦੇ ਤਹਿਤ 1 ਏਕੜ ਪਿੱਛੇ 1000 ਗਜ਼ ਰੈਜ਼ੀਡੈਂਸ਼ੀਅਲ 200 ਗਜ਼ ਕਮਰਸ਼ੀਅਲ ਜਗ੍ਹਾ ਜਿਹੜੀ ਯਾਨੀ ਕਿ ਟੋਟਲ 1200 ਗਾਜ 1000 ਰੈ residențial 200 ਕਮਰਸ਼ੀਅਲ ਫੁੱਲੀ ਡਿਵੈਲਪਡ ਲੈਂਡ ਹੈ ਜਿਹੜੀ ਉਹਦੇ ਵਿੱਚ ਸੀਵਰੇਜ ਵਾਟਰ ਸਪਲਾਈ ਸੜਕਾਂ ਲਾਈਟਿੰਗ ਪਾਰਕ ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ ਤਾਂ ਕਿ ਲੋਕ ਉੱਥੇ ਆਉਂਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ 2 400 500 ਏਕੜ ਦੇ ਵਿੱਚ 1000 ਏਕੜ ਦੇ ਵਿੱਚ ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਹੈ ਤਾਂ ਉਹਨੂੰ 3 ਏਕੜ ਫੁੱਲੀ ਡਿਵੈਲਪਡ ਜਗ੍ਹਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ ਉਹ ਚਾਹੇ ਆਪ ਡਿਵੈਲਪ ਕਰ ਲੈ ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ ਯਾਨੀ ਕਿ ਤੀਜਾ ਹਿੱਸਾ 9 ਏਕੜ 3 ਏਕੜ ਉਹਨੂੰ ਦੇ ਦਾਂਗੇ ਵਾਪਸ 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ ਉੱਥੇ ਆਪ ਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ ਆਪ ਵੀ ਕਮਾਵੇ ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ ਇਹ ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ ਜੇ ਕਿਸੇ ਵਿਅਕਤੀ ਕੋਲੇ ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ ਸਪੋਜ਼ 100 ਏਕੜ ਨੇ ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੁਲੀ ਪਾਲਿਸੀ ਮੁਤਾਬਕ ਮਿਲ ਜੇਗਾ ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ ਸਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ ਉਸ 60% ਦੇ ਵਿੱਚ ਉਸ 30 ਏਕੜ ਦੇ ਵਿੱਚ 20% ਗਰੁੱਪ ਹਾਊਸਿੰਗ ਉਹਨੂੰ ਅਲਾਊਡ ਹੋਏਗਾ ਉਨੇ ਚ 5% ਕਮਰਸ਼ੀਅਲ ਅਲਾਊਡ ਹੋਏਗਾ ਔਰ ਬਾਕੀ ਇਹ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਇਹ ਜਿਹੜਾ 65% ਉਹਨੂੰ ਉਹ ਪਲੋਟਡ ਜੋ ਹੈ ਪਲOTS ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ ਸੋ ਮੈਂ ਸਮਝਦਾ ਹਾਂ ਇਸ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ ਵਿਭਾਗ ਕਰੇਗਾ ਔਰ ਜੋ ਇਨਰ ਡਿਵੈਲਪਮੈਂਟਸ ਨੇ ਕੋਈ ਇੰਟਰਨਲ ਰੋਡਸ ਨੇ ਉਹ ਸਾਰਾ ਉਹਨੇ ਆਪ ਕਰਨਾ ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ ਚਾਹੇ ਆਊਟਰ ਰੋਡਸ ਨੇ ਚਾਹੇ ਉਹ ਚਾਹੇ ਉਹ ਐਸਟੀਪੀ ਹੈ ਇਹਦੇ ਵਿੱਚ ਉਹਨੂੰ ਈਡਬਲਯੂਐਸ ਲਈ ਛੱਡਣ ਦੀ ਲੋੜ ਨਹੀਂ ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ ਪਰ ਉਹ ਚ ਪਾਰਕਾਂ ਤੇ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਨੇ ਤੋਂ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿੰਨਾ ਲੋਕਾਂ ਨੇ ਉੱਥੇ affordable housing ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ ਅਲਾਉ ਕੀਤੇ ਜਾਂਦੇ ਸੀ ਕਿ ਜਿਸ ਜਿਹੜੇ ਵੱਡੇ ਬਿਲਡਰ ਨੇ ਵੱਡੇ ਲੈਂਡਸ਼ਾਰਟ ਨੇ ਉਹਨਾਂ ਨੂੰ ਅਲਾਉ ਹੁੰਦਾ ਸੀਗਾ ਜਾਂ ਫਿਰ ਇਲੀਗਲ ਕਲੋਨੀਆ ਦੇ ਰੂਪ ਦੇ ਵਿੱਚ ਤਕਰੀਬਨ 14000 ਕਲੋਨੀਆ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ ਡਿਵੈਲਪ ਹੋ ਚੁੱਕੀਆਂ ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ ਬਿਜ਼ਨਸਮੈਨ ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਔਰ ਮੈਂ ਫੇਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰਾਬ ਹੈ ਜਿਹੜੀ ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ ਉਹ ਸਰਕਾਰਾਂ ਨੇ ਕਰ ਲੈਣੇ ਇਹ ਜੀ ਨਾ ਕੋਈ ਸਾਡੀ ਨੀਅਤ ਸੀ ਨਾ ਹੈ ਤੇ ਨਾ ਹੋਏਗੀ ਅਸੀਂ ਤਾਂ ਬਲਕਿ ਇਹੋ ਜੀ ਪਾਲਿਸੀ ਲੈ ਕੇ ਆਇਆ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਤੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ। ਕੋਈ ਤੁਹਾਡਾ ਸਾਲ ਜੀ ਸਰ ਇੱਕ ਕਾਨੂੰਨ ਦੀ ਗੱਲ ਕੀਤੀ ਸੀ ਕਿ ਤੁਸੀਂ ਕਿਹੜਾ ਪਾਸ ਕੀਤਾ ਕਿਹੜਾ ਜੀ ਤੁਸੀਂ ਕਿਹਾ ਕਿ ਕਾਨੂੰਨ ਪਾਸ ਕੀਤਾ ਇਹ ਹੀ ਕੀਤਾ ਆਹੀ ਅੱਜ ਅੱਜ ਹੀ ਇਹ ਹੀ ਏਜੰਡਾ ਸੀ ਸਾਡਾ ਕੈਬਨਿਟ ਦਾ ਸਾਰੇ ਥਾਵਾਂ ਤੇ ਜਿਹੜਾ ਹੈਗਾ ਕਿ ਪਹਿਲਾਂ ਹੀ ਜਿਹੜੇ ਬਿਲਡਰ ਦਾ ਲੈਂਡ ਮਾਫੀਆ ਉਹਨਾਂ ਨੇ ਜ਼ਮੀਨਾਂ ਫੰਡਾਂ ਦੇ ਵਿੱਚ ਚੱਕ ਨਹੀਂ ਦੇ ਉਹਨਾਂ ਨੂੰ ਪਤਾ ਲੱਗਿਆ ਵੀ ਅਰਬੰਦ ਦੇ ਵਿੱਚ ਜਾ ਗਏ ਤੇ ਉਹਨਾਂ ਦਾ ਕੀ ਬਣੇਗਾ ਉਹਨਾਂ ਦੇ ਬਿਆਨੇ ਨਹੀਂ ਉਹਨਾਂ ਨੇ ਕਿੱਥੇ ਚੱਕ ਲਈ ਕਿਹਨੇ ਚੱਕ ਲਈ ਇਹ ਤਾਂ ਬਿਆਨੇ ਬਿਆਨੇ ਪਹਿਲਾਂ ਨਹੀਂ ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ ਹਜੇ ਫਰਸਟ ਫੇਜ਼ ਦੇ ਵਿੱਚ 27 ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਹੇ ਆਂ ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਚਾਂਸੇ ਚ ਆਉਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਇਹ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪ ਦੇ ਚਾਹੇਤੇ ਨੂੰ ਪਹਿਲਾਂ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਨੇ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ ਕਿਸੇ ਨੂੰ ਕਿਸੇ ਨੂੰ ਦੇ ਚਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵੇਂ ਤੇ ਦੇਣ ਦੀ ਲੋੜ ਨਹੀਂ ਤੁਹਾਨੂੰ ਆਪ ਓਪਰਚੁਨਿਟੀ ਹੈ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜੋ 10 ਕਿਸਾਨ ਇਕੱਠੇ ਹੋ ਜੋ ਆਪ ਡਿਵੈਲਪਰ ਬਣੋ ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ बिकੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਿਨ ਦੇਖੋ ਨਾ ਜੀ ਕਿੰਨੇ ਹੋਣਗੇ ਸੋ ਉਹ ਜੋ ਜੋ ਹੋ ਚੁੱਕਿਆ ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ ਹਾਂ ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰਾਈਜ਼ ਡਵੈਲਪ ਕਰਾਉਣਾ ਚਾਹੁੰਦੇ ਹਾਂ ਸਰ ਇੱਕ ਤਾਂ ਟ੍ਰਾਂਸਪੈਰੈਂਸੀ ਕੇ ਲਈ ਪਰ ਕੋਈ ਟਾਈਮ ਟਾਈਮ ਫਰੇਮ ਰੱਖਾ ਹਾਂਜੀ ਲੋਕਾਂ ਦੇ ਅੰਦਰ ਆਪ ਇਸ ਨੂੰ ਡਵੈਲਪ ਕਰਕੇ ਦੇਣਗੇ ਤੁਹਾਨੂੰ ਹਾਂ ਇਹਦੇ ਵਿੱਚ ਜਿਹੜੇ ਸਾਰੇ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ ਪਰ ਫਿਰ ਵੀ ਮੈਕਸਿਮਮ ਆਊਟਲਾਈਨਡ ਪੀਰੀਅਡ ਜਿਹੜਾ ਉਹ 3 ਸਾਲ ਲਈ ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ 3 ਸਾਲ ਤੱਕ ਉਹਨੂੰ 30000 ਰੁਪਏ ਪਰ ਏਕੜ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ 1.5 ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ ਹਾਂਜੀ ਹਾਂ ਜੀ ਹੰਦਾ ਕਿਸਾਨ ਹੈਗਾ ਆ ਉਹਨੂੰ ਲਾਇਸੈਂਸ ਲੈਣਾ ਪੈਗਾ ਪ੍ਰੋਮੋਟਰ ਦਾ ਨੇ ਉਹ ਤਾਂ ਜੋ ਡਿਪਾਰਟਮੈਂਟ ਦੇ ਉਹਦੇ ਨਾਲ ਇਹ ਨਾਲ ਕੋਈ ਲਿੰਕ ਨਹੀਂ ਆ ਜੀ ਉਹ ਤਾਂ ਜੇ ਕਿਸੇ ਨੇ ਜੇ ਪ੍ਰੋਮੋਟਰ ਤੋਂ ਬਿਆ ਲੈਸ ਤੋਂ ਆਬੀਸਲੀ ਉਹ ਤਾਂ ਜੋ ਜੋ ਮੋਡੈਲਿਟੀਆਂ ਹੈਗੀਆਂ ਫਾਰਮੈਲਿਟੀਆਂ ਹੈਗੀਆਂ ਉਹ ਤੁਹਾਨੂੰ ਅਡਾਪਟ ਕਰਨੀਆਂ ਪੈਣਗੀਆਂ ਫਾਰਮਰ ਇਹਨਾਂ ਅਵੇਅਰ ਨਹੀਂ ਹੁੰਦਾ ਕਿ ਉਹਦੀ ਜਿਹੜੀ ਹੈਗੀ ਡਿਪਾਰਟਮੈਂਟ ਦਾ ਕੁੱਡਾ ਜਾਂ ਗਵਾਂਡਾ ਕਿਵੇਂ ਹੈਗਾ ਉਹ ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੇ ਕੋਈ ਘੱਟ ਰੇਟਾਂ ਦੇ ਅगिरਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਕੋਈ ਦਿੱਕਤ ਨਹੀਂ ਐ ਸਪੈਸ਼ਲ ਰਾਈਟ ਚਲੇਗਾ ਪਰ ਉਹ ਸਾਹਿਬ ਤੁਸੀਂ ਇਹ ਪਿਆਰੀ ਅਥੀ ਕਹਿ ਸਕੀਂ ਕਿ ਤੁਸੀਂ ਕਿਹਾ ਕਿ ਏ ਏ ਰਿਅਲ ਅਸਾ ਜਿਹੜੀ ਉਹ ਪੈਟ ਜਾਂ ਜਿਹੜੇ ਜਗਾ ਛੱਡਣ ਦੀ ਜ਼ਰੂਰਤ ਸੀ ਇਹ ਹੁਣ ਪਰਮਾਨੈਂਟ ਅਫਸਰ ਨਹੀਂ ਉਹਦੇ ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨੂੰ ਆਪਦੇ 60% ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ ਉਹ ਸਰਕਾਰ ਆਪ ਦੀ ਜਗ੍ਹਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ ਸੋ ਡਵੈਲਪ ਕਰਾਂਗੇ ਸਰਕਾਰ ਕਰੇਗੀ ਨਾ ਕਿ ਉਹ ਉਹ ਜਿਹੜਾ ਕਿਸਾਨ ਹੈ ਜਾਂ ਜਿਹੜਾ ਬਿਜ਼ਨਸਮੈਨ ਹੈ ਟ੍ਰਾਂਸਪਰੈਂਸੀ ਕੇ ਲਿਏ ਆਪ ਲੋਕ ਕੀ ਕਰ ਰਹੇ ਹੈ ਸੋਰੀ ਟ੍ਰਾਂਸਪਰੈਂਸੀ ਕੇ ਲਿਏ ਕੀ ਕਰ ਰਹੇ ਹੈ ਐਂਡ ਹੋ ਸਕਦਾ ਹੈ ਕਿ ਅਗਰ 3-4 ਲੋਕ ਪੂਲ ਕਰ ਰਹੇ ਕਿਸੇ ਦਾ ਕੋਈ ਲੀਗਲ ਇਸ਼ੂ ਹੋਆ ਹਾਊ ਵਿਲ ਯੂ ਸੌਟ ਆਊਟ ਬਿਕੋਜ਼ ਨਹੀਂ ਦੇਖਿਏ ਦੇਖਿਏ ਸਰਕਾਰ ਨੇ ਅਗਰ ਜੋ ਵੀ ਜ਼ਮੀਨ ਸਰਕਾਰ ਲੇਗੀ ਉਹ ਤਾਂ ਲੀਗਲੀ फ्रॉम ऑल इनकमेंसिस वो तो फ्री लेगी अगर कोई अगले ने खुद डेवलप करनी है तो वो अगला अगला ली, लीगल इशू अपना सॉर्ट आउट करे और डेवलप करे हमें क्या दिक्कत हाँ जीडपुली लैंड पॉलिसी नंबर एक तो जो ये दिस लैंड पुलिंग पॉलिसी जो अभी चल रही है अगर आप पिछले 10-15-20 साल में देखें तो ये लैंड पुलिंग पॉलिसी सिर्फ और सिर्फ इट वॉज मेंट फॉर मोहाली मोहाली के अलावा कहीं लैंड पुलिंग में पंजाब में डेवलपमेंट नहीं हुई जिसकी वजह से जो अनरेगुलेटेड इलीगल कॉलोनीज है वो डेवलप हुई है नंबर वन ये जो पॉलिसी है ये पैन पंजाब के लिए अक्रॉस पंजाब के लिए है ये पॉलिसी नंबर वन इसमें जो प्रोविजन हमने एक्स्ट्रा की है कि इसमें नंबर वन कि पहले जब लैंड पुलिंग के लिए उन्होंने नोटिफाई कर दिया कि जी ये 200 एकड़ लैंड पुलिंग में सरकार के पास आ गई वो सरकार चाहे साल दो साल पांच साल दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था हमने इसमें वो बार जो है वो उठा हटा दी है कि कोई बंदा आपने उसकी गर्दन पे तलवार कैसे रख दी कि आप नहीं है भैया ना बेच सकोगे ना कोई खरीद सकेगा और डेवलप अब सरकार कर नहीं रही तो उसमें सरकार की ने खोल दिया कि आपके भी रखो या बेचो टोटली योर कॉल नंबर वन नंबर टू जो इसमें किसी ने नौ एकड़ दे दिया या पंद्रह एकड़ दे दिया उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे देंगे पहले यह प्रोविजन नहीं थी इसके अलावा अगर पचास एकड़ से ज्यादा जमीन है वो तो वो व्यक्ति एक या उससे ज्यादा बंदे इकट्ठे होकर खुद अपनी कॉलोनी जो है वहां पर काट लें उनको उनको सिक्सटी परसेंट जो है उनको वापस में तीस पचास एकड़ के पीछे तीस एकड़ उनको मिल जाएगा जिसमें वो रेजिडेंशियल कमर्शियल और ग्रुप हाउसिंग वो डेवलप कर लें सो वॉट आई मीन टू से इज कि लैंड आपकी बात ठीक है कि लैंड पुलिंग पॉलिसी पहले भी थी लेकिन लैंड पुलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी अब इसमें डेड नहीं होएगी अगला बेचे अगला खरीदे अगला खुद डेवलप करे हमें क्या दिक्कत था उसमें

गवर्नमेंट मॉनिटर इसको इसी चीज को आगे ये एंबिग्विटी ना होए आगे ये काम ना होए इसी करके हम आज कह रहे हैं पंजाब के हर व्यक्ति को हर लैंड ओनर को कह रहे हैं कि भैया तुम्हें किसी को किसी दबाव में किसी डर में घबरा के किसी को लैंड बेचने की जरूरत नहीं है अगर आप खुद डेवलप करना चाहते हो एक क्या एक के पास कम है चार या पांच या दस किसान इकट्ठे हो ਔਰ ਆਪ ਖੁਦ ਡਿਵੈਲਪ ਕਰੋ ਉਸ ਨੂੰ ਕਰੋੜਾ ਸਾਹਿਬ ਕਰੋੜਾ ਸਾਹਿਬ ਬਹੁਤ ਮਜ਼ਾਜਪਨ ਸਾਹਿਬ ਬਹੁਤ ਪੱਠਾ ਮਾਡਲ ਹੈ ਜੀ ਰੈਸਪੇਟ ਦਾ ਬਹੁਤ ਵੱਡਾ ਮਾਡਲ ਹੈ ਪਰ ਯਾਤਸਰ ਕਾਸ ਕੇਸ ਫਾਈਨੈਂਸ਼ੀਅਲ ਕਪੈਸਿਟੀ ਦੇ ਵਿੱਚ ਹੈਗੀ ਹੈ ਕਿ ਇੰਨੇ ਪੈਸਾ ਜ਼ਿਆਦਾ ਖਰਚਾ ਡਵੈਲਪਮੈਂਟ ਤੇ ਕਰ ਪਾਏਗੀ ਸਰਕਾਰਾਂ ਲੋਨ ਲੈ ਕੇ ਅੱਛੇ ਲੜੀ ਜਾਂਦੀ ਹੈ ਸੈਕਟਰ ਸਰਕਾਰਾਂ ਨਾਲ ਇਹ ਤੁਸੀਂ ਵੇਫੇਤਰੋ ਜੀ ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ ਇਹਦੇ ਵਿੱਚ ਨੇ ਸਰਕਾਰ ਦਾ ਪੈਸਾ ਲੱਗੂਗਾ ਜੀ ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆ ਦਾ ਕੰਮ ਚੱਲ ਰਿਹਾ ਹੈ ਲੋਕਤਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ ਪਰ ਨੰਬਰ 1 ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨਿਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ ਜਦੋਂ ਸੇਲ ਪਰਚੇਸ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ ਕਿੰਨਾ ਗਵਾਂਟੇਜ ਹੋਏਗਾ ਤੇ ਕਿੰਨਾ ਬਜਟ ਹੈਗਾ ਤੁਹਾਡਾ ਕਿੰਨਾ ਨਹੀਂ ਦੇਖੋ ਇਹ ਇਹਦੀ ਇਹਦੀ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ ਕਿ ਕਿੰਨਾ ਫਾਇਦਾ ਹੋਏਗਾ ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਹੈ ਔਰ ਸਰਕਾਰ ਨੂੰ ਫਾਇਦਾ এমਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣਾ ਜਾ ਰਿਹਾ ਕੋਈ ਪਰਚੇ ਬਣਾਈਆ ਕੋਈ ਫਾਇਦਾ ਨਫਾ ਨੁਕਸਾਨ ਖਰਚ ਕੋਸਣਾ ਮੈਂ ਤੁਹਾਨੂੰ ਦੱਸੀ ਤਾਂ ਜਾਣੇ ਤੁਸੀਂ ਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ 27 ਸ਼ਹਿਰਾਂ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੇਫਰ ਕਰਨਗੇ ਕਿੰਨੇ ਗਰੁੱਪ ਹਾਊਸਿੰਗ ਪ੍ਰੇਫਰ ਕਰਨਗੇ ਕਿੰਨੇ ਉਹਦੀ ਪੂਰੀ ਪਲਾਨ ਕੋ 40 ਜਾਂ 100 ਜਾਂ 150 ਏਕੜ ਦੀ ਕਲੋਨੀ ਪ੍ਰੇਫਰ ਕਰਨਗੇ ਇਹ ਮੈਂ ਜਾਂ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਆ ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਨ ਦਾ ਕੋਈ ਆਈਡੀਆ ਨਹੀਂ ਬੰਨਦਾ ਜੀ ਹਾਂਜੀ ਕਿੱਟੋ ਲੁਧਿਆਣਾ ਦੇ ਵਿੱਚ ਕਹ ਰਹੇ ਨੇ ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪੰਜਾਬ ਦੇ ਵਿੱਚ ਕਹਿੰਦੇ ਨਾ ਇਹ ਧਰਮ ਫੇਰੀ ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰੀ ਨੇ ਇੱਥੇ ਕਰਕੇ ਤਾਂ ਰਮਿਸਤ ਚੋ ਚਲੋ ਚਲੋ ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਬਾੜੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵਿਡਿੰਗ ਦੇ ਜੀ ਬਿੱਟੂ ਜੀ ਜੀ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਇਲੈਕਸ਼ਨ ਦੇ ਵਿੱਚ ਔਰ ਹਾਂਜੀ ਇਹਦੀ ਕੰਪਨਸੇਸ਼ਨ ਦਾ ਕੀ ਕੌਂਟਰ ਹੈ ਕਿ ਮੈਂ ਤਾਂ ਨੂੰ ਦੱਸੇ ਜੀ ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ 1 ਏਕੜ ਪਿੱਛੇ 1000 ਗਾਜ਼ ਰੈਜ਼ੀਡੈਂਸ਼ੀਅਲ ਔਰ 200 ਗਾਜ਼ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ ਹਮਨ ਜੀ ਦੋ ਸਵਾਲ ਮੇਰੇ ਹਮਨ ਜੀ ਦੋ ਸਵਾਲ ਆ ਪਲੀਜ਼ ਇੱਕ ਤਾਂ ਅਕਾਲੀ ਦਲ ਦੇ ਲਈ ਵੀ ਕੌਨਸੀ ਐਸੀ ਉਹ ਇਸ ਦੇ ਵਿੱਚ ਕੀ ਤਬਦੀਲੀ ਹੈ ਤੁਹਾਡੇ ਐਂਚ ਸੁਤਰਾ ਇੰਡਸਟਰੀ ਪਲਾਟੋਂ ਦਾ ਸਕੈਨਰ ਹੋਇਆ ਸੀ ਬੱਡੀ ਫੱਤਰ ਤੇ ਮੈਂ ਸਰਕਾਰੀ ਹਮੇਸ਼ਾ ਉਹਦਾ ਕੀ ਫਰਕ ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ ਵਿੱਚ ਜਿਹੜੇ ਪਹਿਲਾਂ ਪਾਲਸੀ ਆ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ ਉਹਦੇ ਵਿੱਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ ਉਹਦੇ ਵਿੱਚ ਕਿਸੇ ਨੂੰ ਪਲਾਨਡ ਕਲੋਨੀ ਹੈ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚ्युनिटी ਇਹਦੇ ਚ ਸਾਰੀ ਮਿਲੇਗੀ ਬਹੁਤ ਬਹੁਤ ਇੱਕ ਕਲਾਸ ਕਲਾਸ ਕਿ ਜਿੱਤਾਂ ਕਿਸੇ ਜੋਤਾਂ ਕੋ ਬੰਦਾ ਹਾਰ ਨਹੀਂ ਜਾਂਦਾ ਨਾ ਉਦੋਂ ਤੱਕ ਜਿੱਤੇ ਹੁੰਦਾ ਬਈ ਬੇਸ਼ੱਕ ਇਹਨਾਂ ਨੂੰ ਹੋਰ ਮੁੱਦਾ ਰਹੇਗਾ ਜਿਉਂ ਕਹਿੰਦੇ ਨੇ ਚੰਗੀ ਗੱਲ ਜੀ ਰਹਿਣਾ ਚਾਹੀਦਾ ਅਮਨ ਜੀ ਇੱਕ ਡਰਗਸ ਨੂੰ ਲੈ ਕੇ ਸਵਾਲ ਹੈ ਬਠਿੰਡਾ ਦੇ ਵਿੱਚ ਇੱਕ ਪਿੰਡ ਵਾਲਿਆਂ ਨੇ ਆਪਣੇ ਪਿੰਡ ਤੇ ਬੋਲ ਲਗਾਤਾ ਕਿ ਸਾਡਾ ਪਿੰਡ ਬਕਾਉ ਹੈ ਉੱਥੇ ਕੀ ਹੋਇਆ ਨਛਾ ਤਸਕਰਾਂ ਨੇ ਇੱਕ ਐਕਸ ਆਰਮੀਨ ਸਿਕਾ ਉਹਦੀ ਲੱਤਾਂ ਫੜਦੀਆਂ ਦੇਖੋ ਇਸ ਤਰ੍ਹਾਂ ਲੈਟ ਮੀ ਬੀ ਵੈਰੀ ਕਲੀਅਰ ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤਪਰਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ ਜੇ ਕਿਤੇ ਕੋਈ ਅਹਜਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕਿਸੇ ਵੀ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਕੋਈ ਕੋਈ